ਮੈਡਮ ਅਬੀਤਾ ਕਲੇਰ ਜੀ ਉਹਦੇ ਨਾਲ ਸਾਡੇ ਹਾਰਟੀਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਮੈਡਮ ਸ਼ਿੰਦਰ ਕੌਰ ਜੀ ਸਾਥੀਓ ਸੀ ਕਾਫੀ ਦੇਰ ਤੋਂ ਪ੍ਰਯਾਸ ਕਰ ਰਹੇ ਸੀ ਕਿ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹੈ ਉਸ ਦੇ ਤਹਿਤ ਅਸੀਂ ਤੋਂ ਮੇਰੇ ਕੋਲ ਡਿਪਾਰਟਮੈਂਟ ਹੈ ਹਾਰਟੀਕਲਚਰ ਦਾ ਕਿਉਂਕਿ ਸਾਡਾ ਜੋ ਸਟੇਟ ਹੈਗਾ ਅਸੀਂ ਇਸਨੂੰ ਪੰਜਾਬ ਨੂੰ ਐਗਰੀਕਲਚਰ ਸਟੇਟ ਵੀ ਹਮੇਸ਼ਾ ਆਖਦੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਬਹੁਤ ਵੱਡਾ ਇੱਕ ਉਪਾਦਨ ਹੁੰਦਾ ਹੈ ਔਰ ਅਗਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ ਤਾਂ ਸਾਡਾ ਜੋ ਪੰਜਾਬ ਹੈ ਉਹ ਰੰਗਲਾ ਪੰਜਾਬ ਹੋਏਗਾ ਇਸ ਸੋਚ ਨੂੰ ਲੈ ਕੇ ਅਸੀਂ ਕੁਝ ਦਿਨ ਪਹਿਲੇ ਜੋ ਮਹਾਰਾਸ਼ਟra ਸਟੇਟ ਹੈ ਉਹ ਹਾਰਟੀਕਲਚਰ ਚ ਬਹੁਤ ਐਡਵਾਂਸ ਹੈਗਾ ਉਦੇ ਨਾਲ ਖਾਸ ਕਰਕੇ ਜੋ ਹੈ ਜਿੱਥੇ ਅਸੀਂ ਕਿ ਨਾਸਿਕ ਜਿਲ੍ਹਾ ਹੈ ਉਹਦੇ ਦੇਗੇ ਉੱਥੇ ਇੱਕ ਸ਼ਾਹਦਰੀ ਬਹੁਤ ਵੱਡੀ ਸ਼ਾਹਦਰੀ ਫਾਰਮਸ ਜਿਹੜੇ ਕਿ ਸਾਰੀ ਦੁਨੀਆ ਦੇ ਵਿੱਚ ਆਪਣਾ ਹੌਟਿਕਲਚਰ ਦਾ ਪ੍ਰੋਡਕਟ ਜੋ ਹੈਗਾ ਸਪਲਾਈ ਕਰਦੇ ਨੇ ਐਕਸਪੋਰਟ ਕਰਦੇ ਨੇ ਅਸੀਂ ਉਹਨੂੰ ਦੇਖਣ ਲਈ ਗਏ ਕਿਉਂਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਹਮੇਸ਼ਾ ਚਰਚਾ ਕਰ ਰਹੇ ਹਾਂ ਕਿ ਜੋ ਸਾਡਾ ਪੰਜਾਬ ਹੈ ਉਹਦਾ ਪਾਣੀ ਥੱਲੇ ਜਾ ਰਿਹਾ ਹੈ ਔਰ ਉਸ ਨੂੰ ਬਚਾਉਣ ਵਾਸਤੇ ਪਾਣੀ ਨੂੰ ਬਚਾਉਣ ਵਾਸਤੇ ਜੋ ਲੈਵਲ ਥੱਲੇ ਗਿਆ ਹੈ ਉਹਦੇ ਵਾਸਤੇ ਅਸੀਂ ਡਾਇਵਰਸੀਫਿਕੇਸ਼ਨ ਇਨ ਦਾ ਐਗਰੀਕਲਚਰ ਦੇ ਬਾਰੇ ਸੋਚਦੇ ਆਏ ਆ ਕਰਦੇ ਆਏ ਆ ਗੱਲਾਂ ਕਰਦੇ ਆਏ ਆ ਪਰ ਪ੍ਰੈਕਟੀਕਲੀ ਉਹਨੂੰ ਕੋ ਬਹੁਤ ਵੱਡਾ ਅੱਛਾ ਸਾਨੂੰ ਰਿਸਪੌਂਸ ਅਜੇ ਤੱਕ ਨਹੀਂ ਸੀ ਮਿਲ ਰਿਹਾ ਸੋ ਬਾਕੀ ਸਟੇਟਾਂ ਦੇ ਨਾਲ ਮਿਲਣ ਵਾਸਤੇ ਅਸੀਂ ਜਿਹੜੇ ਲੋਕੀ ਜ਼ਿਆਦਾ ਅੱਛਾ ਕੰਮ ਕਰ ਰਹੇ ਨੇ ਹਾਰਟੀਕਲਚਰ ਚ ਉਹਨੂੰ ਚ ਦੇਖਣ ਲਈ ਗਏ ਸੀ ਸ਼ਾਦਰੀ ਫਾਰਮਸ ਉੱਥੇ ਇੱਕ ਬਹੁਤ ਵੱਡਾ ਇੱਕ ਯੂਨਿਟ ਹੈਗਾ ਫੈਕਟਰੀ ਹੈਗੀ ਹੈ ਜਿਹੜੀ ਕਿ ਬੜੀ ਐਡਵਾਂਸ ਫੈਕਟਰੀ ਹੈਗੀ ਹੈ ਔਰ ਉਹ ਇੰਟਰਨੈਸ਼ਨਲ ਸਟੈਂਡਰਡ ਨੂੰ ਸਾਰਿਆਂ ਨੂੰ ਉਹ ਉਹਦੇ ਮੁਤਾਬਕ ਕੰਮ ਕਰ ਰਹੀ ਹੈ ਉੱਥੇ ਉਹਨਾਂ ਦਾ ਜੋ ਟਰਨਓਵਰ ਹੈਗਾ that is more than 2000 ਕਰੋੜ which is a huge amount ਜਿਸ ਨਾਲ ਉਹਨਾਂ ਨੇ ਸਾਰੇ ਹੀ ਫਾਰਮਸ ਨੂੰ ਮਿਲਾ ਕੇ ਜਿਹਨਾਂ ਦੇ 700 ਜਿਹੜੇ ਹੈਗੇ ਨੇ ਐਕਟਿਵ ਜਿਹੜੇ ਮੈਂਬਰਸ ਨੇ ਉਹਦੇ ਨਾਲ ਉਹਦੇ ਬਾਕੀ ਹੋਰ ਮੈਂਬਰ ਜਿਨ੍ਹਾਂ ਨੇ ਮਿਲਾ ਕੇ ਤਕਰੀਬਨ ਜਿਹੜਾ ਹੈਗਾ ਕੋਈ 30000 ਉਹਨਾਂ ਦਾ ਮੈਂਬਰ ਹੈਗਾ ਜਿਹੜੇ ਰਲ ਕੇ ਇਕੱਠਾ ਐਜ਼ ਅ ਕੋਆਪਰੇਟਿਵ ਉਹ ਹਾਰਟੀਕਲਚਰ ਦਾ ਕੰਮ ਕਰਦੇ ਨੇ ਸਾਥੀਓ ਉੱਥੇ ਦੇਖ ਕੇ ਬੜਾ ਹੀ ਇੱਕ ਅੱਛਾ ਲੱਗਾ ਕਿ ਬਹੁਤ ਵਧੀਆ ਸਾਡੇ ਦੇਸ਼ ਚੋਂ ਅਸੀਂ ਜੋ ਹੈ ਹਾਰਟੀਕਲਚਰ ਐਕਸਪੋਰਟ ਕਰ ਸਕਦੇ ਹਾਂ ਉਹਨਾਂ ਦਾ ਡੋਮੈਸਟਿਕ ਵੀ ਕੰਮ ਕਰਦੇ ਨੇ ਔਰ ਉਹ ਵਿਦੇਸ਼ਾਂ 'ਚ ਵੀ ਭੇਜਦੇ ਨੇ ਜਦ ਤੱਕ ਅਸੀਂ ਕਿਸੇ ਜਿਹੜਾ ਆਦਮੀ ਵਧੀਆ ਕੰਮ ਕਰ ਰਿਹਾ ਹੈ ਉਹਦੇ ਵੱਲ ਨਹੀਂ ਦੇਖ ਕੇ ਕੰਮ ਕਰਾਂਗੇ ਤਦ ਤੱਕ ਅਸੀਂ ਮਿੱਛਾ ਪਿੱਛੇ ਰਹਿ ਜਾਵਾਂਗੇ ਇਹ ਸੋਚਣ ਲੱਗੇ ਸੀ ਤੇ ਗਏ ਸੀ ਔਰ ਬੜਾ ਵਧੀਆ ਉੱਥੇ ਸਾਨੂੰ ਹੰਗਾਰਾ ਮਿਲਿਆ ਵੈਸੇ ਸਾਡੇ ਪੰਜਾਬ ਦੇ ਵਿੱਚ ਕੁਝ ਜੋ ਹੈ ਕੁਝ ਸਾਥੀ ਕੋਸ਼ਿਸ਼ ਤੇ ਕਰਦੇ ਨੇ ਪਰ ਇੱਕ ਇਫੈਕਟਿਵਲੀ ਰਿਜ਼ਲਟ ਉਹਦੇ ਨਹੀਂ ਆ ਰਹੇ ਉਹ ਉੱਥੇ ਸਾਨੂੰ ਸਾਰਾ ਹੀ ਦੇਖਣ ਨੂੰ ਮਿਲਿਆ ਕਿ ਉੱਥੇ ਉਹਨਾਂ ਦਾ ਟੈਸਟਿੰਗ ਲੈਬੋਰਟਰੀ ਦੇਖੀ ਸੋਇਲ ਕੈਸ਼ਿੰਗ ਦਾ ਸਿਸਟਮ ਦੇਖਿਆ ਔਰ ਜੋ ਚਾਹੀਦਾ ਹੈ ਸਾਡਾ ਮੰਨਣਾ ਹੈ ਕਿ ਹਾਰਟੀਕਲਚਰ ਦੇ ਰਾਹੀਂ ਹੀ ਸਾਡੇ ਕਿਸਾਨ ਖੁਸ਼ਹਾਲ ਹੋ ਸਕਦੇ ਨੇ ਸਾਥੀਓ ਅਗਰ ਕੋਈ ਜੋ 30 ਰੁਪਏ ਕਿਲੋ ਵਾਲਾ ਪ੍ਰੋਡਕਟ ਤਿਆਰ ਕਰਾਂਗੇ ਦੂਜੇ ਪਾਸੇ ਹਾਰਟੀਕਲਚਰ 150 200 250 ਰੁਪਏ ਕਿਲੋ ਦਾ ਪ੍ਰੋਡਕਟ ਤਿਆਰ ਕਰਾਂਗੇ ਤੇ ਅਸੀਂ ਜਿੰਨਾ ਪੈਸਾ ਹਾਰਟੀਕਲਚਰਸ ਕਮਾ ਸਕਨੇ ਆ ਅਸੀਂ ਉਹ 20 ਰੁਪਏ 30 ਰੁਪਏ ਕਿਲੋ ਦੇ ਪ੍ਰੋਡਕਟ ਚੋਂ ਨਹੀਂ ਕਮਾ ਸਕਦੇ ਹੈਗੇ ਬੇਸਿਕ ਜਿョ ਗੱਲਾਂ ਇਹ ਸਾਡੀ ਕਾਮਨ ਸੈਂਸ ਕਹਿੰਦੀ ਹੈਗੀ ਸੋ ਇਸ ਕਰਕੇ ਅਸੀਂ ਜੋ ਹੈ ਉੱਥੇ ਜਾ ਕੇ ਦੇਖਿਆ ਔਰ ਬੜਾ ਹੀ ਉਹਨਾਂ ਦਾ ਇੱਕ ਪਲਾਂਟ ਬੜਾ ਸਾਨੂੰ ਸਟੇਟ 'ਚ ਸਾਡੀ ਉਹਦੀ ਅਸੀਂ ਕਿਉਂਕਿ ਪੰਜਾਬ 'ਚ ਡੈਫੀਨਿਟਲੀ ਉਹਨਾਂ ਨਾਲੋਂ ਜ਼ਿਆਦਾ ਬਿਹਤਰ ਕੰਮ ਕਰ ਸਕਦੇ ਆ ਸਾਡੀ ਪੰਜਾਬ ਦੀ ਜਿਹੜੀ ਲੈਂਡ ਹੈਗੀ ਏ ਮਿੱਟੀ ਹੈਗੀ ਏ ਉਹ ਉਸ ਸਟੇਟ ਨਾਲੋਂ ਕਿਤੇ ਵਧੀਆ ਉਪਜਾਊ ਹੈਗੀ ਏ ਉੱਥੇ ਦੇਖਣ ਨੂੰ ਆਇਆ ਕਿ ਉਹਨਾਂ ਕੋਲ ਜਿਹੜੀ ਜ਼ਮੀਨ ਵੀ ਹੈਗੀ ਏ ਉਹ ਬੜੀ ਟਫ ਜ਼ਮੀਨ ਹੈਗੀ ਪਥਰੀਲੀ ਜ਼ਮੀਨ ਹੈਗੀ ਏ ਉਹਨਾਂ ਲੋਕਾਂ ਨੇ ਉਹਦੇ ਵਿੱਚੋਂ ਵੀ ਇੱਕ ਬੜੀ ਵਧੀਆ ਫਾਰਮਿੰਗ ਹਾਰਟੀਕਲਚਰ ਕਰ ਰਹੇ ਨੇ ਸੋ ਉਹਨਾਂ ਨੇ ਖੁਦ ਕਿਹਾ ਕਿ ਤੁਹਾਡੇ ਸਟੇਟ ਜਿਹੜਾ ਪੰਜਾਬ ਹੈਗਾ ਤੁਹਾਡੇ ਕੋਲ ਤੇ ਬਹੁਤ ਵਧੀਆ ਪਹਜਾਉ ਜ਼ਮੀਨ ਹੈਗੀ ਏ ਤੇ ਤੁਸੀਂ ਸਾਨੂੰ ਵਧੀਆ ਪੈਦਾਵਾਰ ਕਰ ਸਕਦੇ ਹੋ ਸੋ ਸਾਨੂੰ ਬੜਾ ਅੱਛਾ ਲੱਗਾ ਉੱਥੇ ਇਸ ਨੂੰ ਦੇਖਦੇ ਹੋਏ ਅਸੀਂ ਉੱਥੇ ਐਮਓਯੂ ਇੱਕ ਸਾਈਨ ਕਰਕੇ ਆਏ ਹੈਗੇ ਆ ਅਫੀਸਰ ਸਹਿਬਾਨ ਸਾਰੇ ਇਕੱਠੇ ਤਾਂ ਕਿ ਅਸੀਂ ਉਹਨਾਂ ਕੋਲੋਂ ਨੋ ਹਾਲਸ ਕੀਏ ਉਹਨਾਂ ਦੀ ਗਾਈਡਲਾਈਨ ਟਾਈਮ ਟੂ ਟਾਈਮ ਟ੍ਰੇਨਿੰਗ ਉਹ ਸਾਡੇ ਕੋਲ ਆਣ ਸਾਡਾ ਉੱਥੇ ਲੋਕੀ ਸਾਡੇ ਕਿਸਾਨ ਉੱਥੇ ਜਾਣ ਤੇ ਰਲ ਮਿਲ ਕੇ ਅਸੀਂ ਇੱਕ ਜੁਆਇੰਟ ਵੈਂਚਰ ਜਿਹੜੀ ਕਰਨ ਜਾ ਰਹੇ ਹਾਂ ਔਰ ਡੈਫੀਨਿਟਲੀ ਇਨ ਦਾ ਕਮਿੰਗ ਟਾਈਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਰੈਵੋਲੂਸ਼ਨ ਆਏਗਾ ਹਾਰਟੀਕਲਚਰ ਦਾ ਕਿਉਂਕਿ ਉਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਥੇ ਪਾਣੀ ਦਾ ਵੀ ਬਚਾਅ ਕਰ ਸਕਦੇ ਆ ਔਰ ਨਾਲ ਆਪਣੇ ਇਹਦੇ ਕਿਸਾਨ ਹੈਗੇ ਨੇ ਉਹਨਾਂ ਨੂੰ ਖੁਸ਼ਹਾਲ ਕਰ ਸਕਦੇ ਆ ਇਹ ਮੇਰਾ ਮੰਨ ਹੈ ਔਰ ਅਸੀਂ ਜੋ ਹੈ ਇੱਕ ਜਰੀ ਹੈਗਾ ਖੇਤੀਬਾੜੀ ਹੈਗੀ ਹੈ ਇਹਨੂੰ ਖੇਤੀਬਾੜੀ ਸਮਝ ਕੇ ਨਾ ਕਰਦੇ ਹੋਏ ਇਹਨੂੰ ਐਜ਼ ਅ ਇੰਡਸਟਰੀ ਕਿਉਂਕਿ ਐਜ਼ ਅ ਇੰਡਸਟਰੀ ਕੰਮ ਕਰਾਂਗੇ ਪ੍ਰੋਫੈਸ਼ਨਲੀ ਕੰਮ ਕਰਾਂਗੇ ਤੇ ਅਸੀਂ ਉਸ ਜਿਆਦਾ ਪਾਸੇ ਕਮਾ ਸਕਾਂਗੇ ਔਰ ਤਾਂ ਹੀ ਸਾਡੇ ਇਹ ਕਿਸਾਨ ਹੈਗੇ ਨੇ ਉਹ ਜਿਆਦਾ ਕਮਾਈ ਕਰਨਗੇ ਤੇ ਖੁਸ਼ਹਾਲ ਹੋਣਗੇ ਅਸੀਂ ਬਿਨਾ ਕਿਸਾਨਾਂ ਦੀ ਖੁਸ਼ਹਾਲੀ ਤੋਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਨਹੀਂ ਬਣਾ ਸਕਦੇ ਇਹ ਸਾਡੀ ਸੋਚ ਹੈਗੀ ਹੈ ਔਰ ਅਸੀਂ ਸਾਰੇ ਕਿਸਾਨਾਂ ਨੂੰ ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾਰਪੋ ਗਨਸੇ ਮਾਨ ਸਾਹਿਬ ਜਿਹੜੇ ਖੁਦ ਹੀ ਕਿਸਾਨ ਨੇ ਉਹਨਾਂ ਨੇ ਤੁਸੀਂ ਦੇਖਿਆ ਉਹਨੇ ਹਰ ਵਾਰੀ ਜਦੋਂ ਵੀ ਉਹ ਗੱਲ ਕਰਦੇ ਨੇ ਉਹ ਆਪਣੀ ਖੇਤੀਬਾੜੀ ਦੀ ਗੱਲ ਕਰਦੇ ਨੇ ਔਰ ਉਹ ਚਾਹਦੇ ਨੇ ਕਿ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇ ਉਹਦੇ ਨਾਲ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕਦਾ ਹੈਗਾ ਸੋ ਇਸ ਕਰਕੇ ਅਸੀਂ ਇੱਥੇ ਜਾ ਕੇ ਦੇਖਤੀ ਵੀ ਆਏ ਗਏ ਆ ਉਹਦੇ ਨਾਲ ਸਾਡਾ ਤੁਸੀਂ ਦੇਖਿਆ ਕਿ ਸਾਡਾ ਜੋ ਜੈਕਾ ਪ੍ਰੋਜੈਕਟ ਜੋ ਸਾਡਾ ਇੱਕ ਬਹੁਤ ਆਲਮੋਸਟ ਸਾਡੇ ਸਟਾਫ ਨੇ ਡਾਇਰੈਕਟਰ ਸਾਹਿਬ ਨੇ ਕੁਸ਼ਵਰ ਸਾਹਿਬ ਸਕਤੀ ਸਾਹਿਬ ਨੇ ਤਕਰੀਬਨ ਅਸੀਂ ਜਿਹੜਾ ਜਾਪਾਨ ਤੋਂ ਇੱਕ ਬਹੁਤ ਵੱਡਾ ਪ੍ਰੋਜੈਕਟ ਅਪਰੂਵਲ ਕਰਾ ਲਿਆ ਹੈਗਾ ਉਹ ਵੀ ਸਾਡੇ ਕੋਲ ਤਕਰੀਬਨ 1300 ਕਰੋੜ ਰੁਪਈਆ ਜਿਹੜਾ ਹੈਗਾ ਤੁਹਾਨੂੰ ਐਜ਼ ਅ ਲੋਨ ਮਿਲੇਗਾ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਇਸ ਨੂੰ ਹਾਰਟੀਕਲਚਰ ਨੂੰ ਪੰਜਾਬ ਦੇ ਵਿੱਚ ਬਾਕੀਆਂ ਸਟੇਟਾਂ ਮੰਗਰ ਇਹਨੂੰ ਪਰਫੁੱਲਤ ਕਰਾਂਗੇ ਔਰ ਜੋ ਸਾਡੇ ਮਨ ਦੀ ਸਾਡੇ ਪੰਜਾਬ ਦੇ ਮੁੱਖ ਦਸਤਾਰ ਭਗਵੰਤ ਸਿਮਰਾਨ ਸਾਹਿਬ ਦੀ ਸੋਚ ਹੈਗੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਕਿਸਾਨਾਂ ਨੂੰ ਖੁਸ਼ਹਾਲ ਬਨਾਈਏ ਔਰ ਉਹਦੇ ਬਾਰੇ ਜੇਰਾ ਬਹੁਤ ਵੱਡਾ ਕਦਮ ਇੱਕ ਆਰਮ ਨੇ ਸਮਝ ਹੋਏਗਾ ਕਿਉਂਕਿ ਪਹਿਲੇ ਜਿਹੜਾ ਸਾਡਾ ਹੈਗਾ ਐਗਰੀਕਲਚਰ ਦਾ ਤਕਰੀਬਨ ਅਸੀਂ 6% ਜਿਹੜਾ ਹੈਗਾ 3% ਤੋਂ 6% ਲੈ ਕੇ ਆਏ ਆ ਪਰ ਕਮਿੰਗ ਟਾਈਮ ਤੋਂ ਤੁਹਾਡਾ ਟਾਰਗੇਟ ਹੈਗਾ ਕਿ 1500 ਹੈਕਟੇਰ ਜਿਹੜਾ ਹੈਗਾ ਹਾਰਟੀਕਲਚਰ ਦਾ ਕੰਮ ਕਰੀਏ ਪੰਜਾਬ ਸਾਰੇ ਸਟੇਟ 'ਚ ਜਿੰਨਾ ਸਾਡਾ ਵੱਧ ਤੋਂ ਵੱਧ ਹਾਰਟੀਕਲਚਰ ਹੋਏਗਾ ਤੇ ਸਾਡੀ ਇਨਕਮ ਵਧੇਗੀ ਇਹ ਨਾਲ ਜਿਹੜਾ ਇੱਕ ਹੋਰ ਵੱਡਾ ਕੰਮ ਹੋਣ ਵਾਲਾ ਹੈਗਾ ਕਿ ਸਾਡੇ ਯੂਥ ਨੂੰ ਕੰਮ ਮਿਲੇਗਾ ਦੇਖੋ ਇਹਦੇ ਵਿੱਚ ਐਕਸਪੋਰਟ ਦੇ ਬਹੁਤ ਚਾਂਸਸ ਨੇ ਸਾਡੇ ਬੱਚੇ ਪੜ੍ਹ ਲਿਖ ਕੇ ਰਹਿਗੇ ਨੇ ਉਹ ਨੌਕਰੀਆਂ ਨਾਲ ਲੱਭਣ ਉਹ ਆਪਣਾ ਖੁਦ ਸਟਾਰਟਅਪ ਸ਼ੁਰੂ ਕਰ ਦੇਣ ਤਾਂ ਕਿਉਂਕਿ ਅਸੀਂ ਉੱਥੇ ਵੇਖ ਕੇ ਆਏ ਕਿ ਉਹਨਾਂ ਨੇ ਵੀ ਜਿਹੜਾ ਹੈਗਾ ਸਟਾਰਟਅਪ ਵਾਸਤੇ ਆਪਣੇ ਜਿਹਨਾਂ ਨੌਜਵਾਨ ਬੱਚਿਆਂ ਟ੍ਰੇਨਿੰਗ ਦਿੰਦੇ ਨੇ ਸੋ ਅਸੀਂ ਵੀ ਕਮਿੰਗ ਟਾਈਮ ਦੇ ਵਿੱਚ ਆਪਣੇ ਬੱਚੇ ਦੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਟ੍ਰੇਨਿੰਗ ਦਵਾਂਗੇ ਤਾਂ ਕਿ ਉਹ ਆਪਣਾ ਕਿਤੇ ਤੋਂ ਕਰਦੇ ਹੋਏ ਐਕਸਪੋਰਟ ਕਰਨਗੇ ਔਰ ਆਪਣੇ ਆਪ ਨੂੰ ਸੈਲਫ ਡਿਪੈਂਡੈਂਟ ਬਣ ਕੇ business ਕਰਨਗੇ ਸੋ ਇਹਦਾ ਬਹੁਤ ਵੱਡਾ ਸਾਡੇ ਪੰਜਾਬ ਦੇ ਯੂਥ ਨੂੰ ਕੰਮ ਮਿਲਣ ਜਾ ਰਿਹਾ ਹੈ ਸਾਡੇ ਕਿਸਾਨਾਂ ਦੀ ਇਨਕਮ ਵਧਨ ਜਾਏਗੀ ਬढ़ेगी ਔਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ ਇਹ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ